ਕੀ ਗੱਲਬਾਤ ਹੈ ਪੂਰੀ ਦੱਸਿਓ।
ਇਹ ਸਵੇਰੇ ਸਾਨੂੰ ਆਰਡੀ 10 ਪਰ ਘਰ ਵਾਲੇ ਪੁਲ ਪਰ ਜੀ ਹੋਮਗਾਰਡ ਦੇ ਉੱਤੇ ਗਾਰਡ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਡੈੱਡ ਬੋਡੀ ਆਈ ਵੀ ਹੈ ਵੀ ਅਸੀਂ ਉਹ ਡੈੱਡ ਬੋਡੀ ਲੱਭਣ ਦੇ ਬਾਰੇ ਹੀ ਚਲੇ ਗਏ।
ਜੀ।
ਜਦ ਉੱਥੇ ਦੇਖੇ ਵੀ ਇਹ ਤਾਜ਼ਾ ਹੀ ਹੈ ਜਦ ਦੇਖਿਆ ਵੀ ਇਹ ਥੋੜ੍ਹਾ ਪਛਾਣ ਵਾਲਾ ਬੰਦਾ ਲੱਗਦਾ ਵੀ ਚਲੋ ਵੀ ਕਿਸੇ ਦਾ ਹੋਊਗਾ, ਅਸੀਂ ਪਤਾ ਕਰ ਦੂੰਗੇ।
ਜੀ। ਜੀ।
ਮੋਬਾਈਲ 'ਚ ਵੀ ਭੇਜਿਆ ਤਾਂ ਸੀ ਤੇ ਉੱਥੋਂ ਅਸੀਂ ਖਿੱਚ ਕੇ ਉਰੇ ਲਿਆ ਕੇ ਰੱਖਤੀ, ਕਿਉਂਕਿ ਉੱਥੇ ਮਗਾ ਉਹ ਵੀ ਤਲਾਬਾਈ ਕਰਦੇ ਆ।
ਹਾਂ। ਠੀਕ ਹੈ।
ਫਿਰ ਅਸੀਂ ਉਰੇ ਬਣਾਤੇ, ਫਿਰ ਅਸੀਂ ਸਿਟੀ ਫੋਨ ਕਰਿਆ ਮੁਨਸ਼ੀ ਨੂੰ ਤੇ ਮੁਨਸ਼ੀ ਨੇ ਕਿਹਾ ਵੀ ਉਹਨਾਂ ਦੇ ਬੰਦੇ ਉਰੇ ਹੀ ਖੜੇ ਆ, ਵੀ ਸਾਦਾ ਵਰਤਦੇ ਆ।
ਠੀਕ ਹੈ। ਠੀਕ ਹੈ ਜੀ।
ਮੈਂ ਕਿਹਾ ਚੱਲ ਠੀਕ ਹੋਊਗੀ। ਫਿਰ ਇਹਨਾਂ ਦਾ ਨਾਮ ਲਿੱਤਾ ਜਿਹੜੀ ਇਹਨਾਂ ਦੇ ਘਰ ਦੇ ਆ, ਤੇ ਫਿਰ ਅਸੀਂ ਉਹਨਾਂ ਨੂੰ ਸੁਨੇਹਾ ਦੇ ਦਿੱਤਾ ਵੀ ਤੁਹਾਡੀ ਆ ਦੇਖ ਲਓ, ਪਛਾਣ ਲਓ ਫੋਟੋ ਭੇਜ।
ਆਪਣਾ ਕੀ ਨਾਂ ਹੈ ਜੀ?
ਸੁਰੇਸ਼ ਕੁਮਾਰ ਹੈ ਜੀ ਗੋਤਾਖੋਰ।
ਆਪਣਾ ਜੀ?
ਸੁਭਾਸ਼ ਗੋਤਾਖੋਰ।
ਤੁਹਾਡਾ ਜੀ?
ਸੋਨੂ ਜੀ। ਮਾਲਟਾ।
ਹਾਂ, ਇਹ ਮਾਲਟਾ ਜੀ, ਹਾਂਜੀ, ਅਸਲੀ ਗੋਤਾਖੋਰ ਮੇਰੇ ਮਿੱਤਰ ਤਾਂ ਹੈ ਹੀ ਨੇ। ਤੇ ਭਾਈ ਇਹ ਵੀ ਰਿਸਕ ਵਾਲਾ ਹੀ ਕੰਮ ਕਰਦੇ ਨੇ। ਇਹ ਇਹਨਾਂ ਦੇ ਪਹੁੰਚੇ ਨੇ ਰਿਸ਼ਤੇਦਾਰ। ਸਤਿ ਸ਼੍ਰੀ ਅਕਾਲ ਜੀ।
ਦੱਸੋ ਦੱਸੋ ਜੋ ਗੱਲ ਸੱਚੀ।
ਕੀ ਲੱਗਦਾ ਸੀ ਤੁਹਾਡਾ?
ਬਸ ਸਾਡੀ ਗੱਡੀ ਚਲਾ ਰਿਹਾ ਸੀ।
ਅੱਛਾ, ਤੁਹਾਡੇ ਕੋਲ ਡਰਾਈਵਰ ਸੀ। ਕਿੰਨੀ ਕੁ ਉਮਰ ਸੀ?
ਹਾਂਜੀ, ਇਹਦੀ 55 ਸਾਲ ਦੀ।
55 ਸਾਲ ਦੀ। ਕੋਈ ਕਾਰਨ ਲੱਗਦਾ ਪਤਾ ਕਿ ਕਿਸ ਤਰ੍ਹਾਂ ਕੋਈ ਮਾੜਾ ਮੋਟਾ ਕਿਸੇ ਨੇ ਦੱਸਿਆ ਹੋਵੇ ਵੀ ਰੁੱਸ ਕੇ ਆਇਆ ਜਾਂ ਇਦਾਂ?
ਨਹੀਂ ਨਹੀਂ, ਦੇ ਆਪਣਾ ਰੋਸਿਆ ਨਹੀਂ ਦੇ, ਠੀਕ ਠਾਕ ਆਪਣਾ ਘਰੋਂ ਆਉਂਦਾ ਸੀ, ਰੋਟੀ ਦੋ ਟਾਈਮ ਜਾਂਦੀ ਸੀ, ਸਟੇਸ਼ਨ ਤੇ ਸੌਂਦਾ ਸੀ।
ਹਾਂ ਜੀ।
ਗੱਡੀ ਦੇ ਵਿੱਚ ਆਟੋ 'ਚ ਹੀ ਸੌਂਦਾ ਸੀ।
ਅੱਛਾ ਜੀ।
ਹਾਂ, ਆਟੋ 'ਚ ਹੀ ਸੌਂਦਾ।
ਰੋਪੜ ਰੇਲਵੇ ਸਟੇਸ਼ਨ ਤੇ?
ਹਾਂਜੀ, ਉੱਥੇ ਸੌਂਦਾ ਸੀ। ਤੇ ਕਈ ਵਾਰੀ ਉਹਨਾਂ ਨੇ ਵਿਚਾਰੇ ਰੇਲਵੇ ਵਾਲਿਆਂ ਨੇ ਕਿਹਾ ਵੀ ਤੂੰ ਘਰ ਚਲੇ ਜਾ ਕਰ, ਕਹਿੰਦਾ ਕਾਲਾ।
ਕੀ ਨਾਂ ਸੀ ਇਹਦਾ? ਠੀਕ ਹੈ ਜੀ। ਤੇ ਫਿਰ ਇਹ ਤੁਹਾਡੇ ਕੋਲ ਡਰਾਈਵਰ ਸੀ, ਰਹਿਣ ਵਾਲਾ ਕਿੱਥੋਂ ਦਾ ਸੀ?
ਇਹ ਰਹਿਣ ਵਾਲਾ ਕਹਿੰਦਾ ਮੈਂ ਰੋਪੜ ਦਾ ਹੀ
ਹੁਣ ਸੰਸਕਾਰ ਵਗੈਰਾ ਤੁਸੀਂ ਸਾਰਾ ਕੁਝ ਤੁਹਾਡਾ ਹੀ, ਤੁਹਾਡੀ ਜ਼ਿੰਮੇਵਾਰੀ ਹੈ ਜੀ।
ਹਾਂ। ਕੋਈ ਗੱਲ ਨਹੀਂ,
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਰੋਪੜ ਦੇ ਹੀ ਹਾਂ। ਰਹਿ ਬਸ ਸੋਹਣੀ ਇਮਾਨਦਾਰੀ ਕੱਟੀ ਇਹਨੇ, ਬਸ ਸ਼ਰਾਬ ਦਿਨ ਰਾਤ ਪੀਂਦਾ ਸੀ ਤੇ ਬਾਕੀ ਆਪਣਾ ਸੌਂਦਾ ਆਟੋ 'ਚ ਹੀ ਸੀ ਰੇਲਵੇ ਸਟੇਸ਼ਨ।
ਠੀਕ ਹੈ ਜੀ। ਲਓ ਜੀ, ਯਾਰ ਖੁਦਕੁਸ਼ੀਆਂ ਕਰਿਆ ਕਰੋ ਭੈਣ ਵੀ ਕੋਈ ਨਾ ਵੀ ਇਹਨਾਂ ਕੋਲ ਡਰਾਈਵਰ ਸੀ।
ਕੱਲ੍ਹ ਸਵੇਰੇ।
ਸਾਡੇ ਜੁੜੇ ਇੱਧਰ ਦੇਖੋ ਵੀ ਇਹ ਨੇ, ਦੇਖੋ ਇੱਧਰ ਸਾਰੇ ਵੀਰ ਖੜੇ ਨੇ। ਭਾਖੜਾ ਨਹਿਰ ਦੇ ਵਿੱਚ ਜਾਨ ਬੜੀ ਔਖੀ ਨਿਕਲਦੀ ਹੈ। ਇਹਨਾਂ ਨੂੰ ਪੁੱਛ ਲੈਂਦੇ। ਸੁਭਾਅ ਜੀ, ਬੜੀ ਔਖੀ ਜਾਨ ਨਿਕਲਦੀ ਹੋਣੀ ਹੈ।
ਨਿਕਲਦੇ ਜੇ ਬੰਦਾ ਪਾਣੀ ਦੇ ਵਿੱਚ ਤੜਫਦਾ ਹੈ, ਤੜਫ
ਤੁਸੀਂ ਕੋਈ ਐਦਾਂ ਦੀ ਤੁਹਾਡੇ ਕੋਲ ਹਾਦਸਾ ਹੋਇਆ ਵੀ ਕੋਈ ਤੜਫਦਾ ਬੰਦਾ ਫੜਿਆ ਹੋਵੇ ਮਤਲਬ?
ਬਥੇਰੇ ਜੀ ਇੱਥੇ ਜਿੱਦਾਂ ਡੁੱਬਦੇ ਆ ਜਿਹੜੇ ਅੱਧ ਮੂਹਰੇ ਹੋ ਜਾਂਦੇ ਸੀ, ਬਥੇਰੀ ਡੱਡ ਬੁੱਡੀਆਂ ਕੱਢੀਆਂ, ਤੈਰ ਤੈਰ ਕੇ ਕੱਢੀਆਂ।
ਅੱਛਾ ਜੀ।
ਉਹਨਾਂ ਨੂੰ ਹੋਸ਼ 'ਚ ਲੈ ਕੇ ਹਸਪੀਟਲ ਵੀ ਕਰਾਇਆ ਕਿ ਨਹੀਂ ਤੇ ਕਈ ਵਾਰੀ ਵਾਰਸਾਂ ਨੂੰ ਬੁਲਾਉਂਦੇ, ਉਹਨਾਂ ਦੇ ਹਵਾਲੇ ਵੀ ਕਰਾਇਆ।
ਲਓ ਜੀ, 53 ਬੰਦੇ ਦੀ ਡੈੱਡ ਬੋਡੀ ਹੈ ਤੇ ਵਾਰਸ ਤਾਂ ਚਲੋ ਵਿਚਾਰਾ ਲਵਾਰਸ ਹੀ ਸੀ, ਕਿਉਂਕਿ ਰੇਲਵੇ ਸਟੇਸ਼ਨ ਤੇ ਕਹਿੰਦੇ ਸੌਂਦਾ ਸੀ, ਡਰਾਈਵਰ ਸੀ ਇਹਨਾਂ ਕੋਲ। ਤੇ ਇਹ ਸਾਡੀ ਭੈਣ ਹੈ, ਹੁਣ ਇਹ ਵਾਰਸ ਬਣ ਕੇ ਆਏ ਨੇ, ਇੱਕ ਇਹ ਸਾਡਾ ਪੁੱਤਰ ਹੈ। ਤੇ ਹੁਣ ਤਾਂ ਮਿੱਟੀ ਹੈ, ਸਮੇਟਣੀ ਪੈਣੀ ਹੈ। ਤੇ ਨਾ ਮਰਿਆ ਕਰੋ ਵੀਰੇ, ਬੜੀ ਔਖੀ ਜਾਨ ਨਿਕਲਦੀ ਹੈ। ਕੋਈ ਐਦਾਂ ਦਾ ਕੰਮ ਨਾ ਕਰਿਆ ਕਰੋ, ਜ਼ਿੰਦਗੀ ਹੈ, ਸੰਘਰਸ਼ ਕਰੋ, ਹੈ ਨਾ ਜੀ।
ਅਸੀਂ ਤਾਂ ਅੱਗੇ ਵਾਸਤੇ ਵੀ ਕਹਿੰਦੇ ਆ ਨਿਆਣੇ ਜਿਹੜੇ ਆਉਂਦੇ ਆ ਤੈਰਦੇ ਆ ਨਹਿਰਾਂ ਵੱਲ ਰੋਕਦੇ ਹਾਂ ਅਸੀਂ ਵੀ ਇੱਦਾਂ ਦੇ ਹਾਦਸੇ ਹੁੰਦੇ, ਅਸੀਂ ਦੇਖਦੇ ਹਾਂ ਵੀ ਇਹ ਫਿਰ ਵੀ ਹਟਦੇ ਨਹੀਂ ਹੈ, ਕਈ ਗੱਲਾਂ ਨਹੀਂ ਮੰਨਦੇ ਸਾਡੀ, ਹਟਦੇ ਨਹੀਂ ਨਹਿਰ ਦੇ ਵਿੱਚ ਨਹਿਰ ਵਗੈਰਾ।
ਤੁਸੀਂ ਆਪਣਾ ਨੰਬਰ ਦਿਓ, ਬੋਲੋ
ਨੰਬਰ ਲਿਖ ਲਓ 98551 21295, 21295।
ਜੀ। 98551 21295, 21295।
ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਨੰਬਰ ਤੇ ਜੇ ਕਿਸੇ ਵੀਰ ਦਾ, ਕਿਉਂਕਿ ਕਈ ਵਾਰ ਨਹਿਰ ਇਹੀ ਹੈ ਕਿ ਕਾਫੀ ਦੂਰ ਤੋਂ ਨੰਗਲ ਤੋਂ ਇਹੀ ਨਹਿਰ ਆਉਂਦੀ ਹੈ, ਬਣ ਤਾਂ ਇਹ ਖੂਨੀ ਨਹਿਰ ਚੁੱਕੀ ਹੈ। ਤੇ ਕਿਸੇ ਵੀਰ ਦੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ, ਤੁਸੀਂ ਇਸ ਨੰਬਰ ਤੇ ਇਹ ਸੁਭਾਸ਼ ਜੀ ਨਾਲ ਵੀ ਸੰਪਰਕ ਕਰ ਸਕਦੇ ਹੋ, ਸੁਰੇਸ਼ ਕੁਮਾਰ ਜੀ ਨਾਲ ਕਰ ਸਕਦੇ ਹੋ।
ਸੁਰੇਸ਼ ਕੁਮਾਰ।
ਇੱਧਰ ਇਹ ਵੀ ਵੀਰ ਜੀ ਨੇ, ਤੁਸੀਂ ਵੀ ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਪਤਾ ਹੈ ਨੰਬਰ ਮਾਲਟਾ ਜੀ।
ਹਾਂ, ਨਹੀਂ, ਨੰਬਰ ਬੋਲ ਦਿਓ ਜਰਾ, ਬੋਲ ਕੇ ਦੱਸ ਦਿਓ।
98558।
98558।
57637 ਜੀ।
57637, ਇਹ ਦੋ ਨੰਬਰ ਨੇ।
ਇੱਕ ਆ ਸੁਭਾਸ਼।
ਤੇ ਹਾਂਜੀ।
98799।
ਜੀ।
73552।
98799 73 ਇਹ ਤਿੰਨ ਵੀਰ, ਤਿੰਨ ਵੀਰ ਨੇ ਇਹ।
552।
ਤਿੰਨ ਗੋਤਾਖੋਰ ਐ ਅਸੀਂ ਰੋਪੜ 'ਚ।
ਹਾਂਜੀ।
ਇਹ ਸਾਡੇ ਜੋ ਵੀ ਕੋਈ ਗੱਲਬਾਤ ਕਿਸੇ ਨੂੰ ਹੁੰਦੀ, ਸਾਨੂੰ ਫੋਨ 'ਤੇ ਕਾਲ
ਹਾਂ, ਤੁਸੀਂ ਜਿਨ੍ਹਾਂ ਦਾ ਕੋਈ ਤੁਹਾਨੂੰ ਲੱਗਦਾ ਵੀ ਕਿਸੇ ਨੇ ਖੁਦਕੁਸ਼ੀ ਕੀਤੀ ਹੈ ਜਾਂ ਨਹਿਰ 'ਚ ਮਰਿਆ ਹੋਣਾ ਜਾਂ ਗੁੰਮ ਹੈ, ਤੁਸੀਂ ਇਹ ਤਿੰਨੇ ਵੀਰਾਂ ਦੇ ਨੰਬਰ ਮੈਂ ਲਿਖੇ ਆ, ਵਿੱਚ ਵੀ ਪਾ ਦਾਂਗਾ। ਤੇ ਤੁਸੀਂ ਇਹਨਾਂ ਵੀਰਾਂ ਨੂੰ ਸੰਪਰਕ ਕਰਕੇ ਕਹਿ ਸਕਦੇ ਹੋ ਕਿ ਤੁਸੀਂ ਭਾਈ ਨਿਗਾਹ ਰੱਖਿਓ, ਜਦੋਂ ਇਹਨਾਂ ਨੂੰ ਲਾਸ਼ ਡੈੱਡ ਬੋਡੀ ਮਿਲੇਗੀ, ਇਹ ਤੁਹਾਡੇ ਨਾਲ ਸੰਪਰਕ ਕਰ ਲੈਣਗੇ। ਜਿਸ ਤਰ੍ਹਾਂ ਇਹ ਭੈਣ ਪਹੁੰਚੇ ਨੇ ਤੇ ਮਰੇ ਵੀ ਦੀ ਤਾਂ ਫਿਰ ਮਿੱਟੀ ਓ ਸਮੇਟਣੀ ਹੁੰਦੀ ਹੈ।
ਬਿਮਾਰੀ ਵੀ ਠੀਕ ਕਰੀ ਹੈ ਇਹਦੀ।
ਜੀ।
ਕਿਡਨੀ ਵੀ ਨਹੀਂ ਫੇਲ, ਕਿਡਨੀ ਵੀ ਫੇਲ ਦੱਸੀ ਡਾਕਟਰ ਨੇ ਇਹਦੀ।
ਜੀ।
ਤੇ ਕਈ ਵਾਰੀ ਬਿਮਾਰੀਆਂ ਦੀਆਂ ਇੰਨੀਆਂ ਬਹੁਤ ਜ਼ਿਆਦਾ ਮੈਂ ਠੀਕ ਕਰੀਆਂ।
ਕਿਆ ਚਲਾਉਂਦਾ ਕੀ ਸੀ?
ਆਟੋ ਹੈ ਚਲਾਉਂਦਾ ਸੀ, ਆਟੋ 'ਚ ਹੀ ਸੌਂਦਾ ਸੀ।
ਆਟੋ 'ਚ ਸੌਂਦਾ ਸੀ, ਚਲੋ।
ਮੈਂ ਰੋਟੀ ਦਿਨ ਰਾਤ ਆਪਾਂ ਦੇ ਕੇ ਆਉਂਦੇ ਸੀ, ਸਵੇਰੇ ਵੀ ਸ਼ਾਮੀ ਵੀ।
ਚਲੋ, ਕੋਈ ਨਹੀਂ, ਕੋਈ ਗੱਲ ਨਹੀਂ ਭੈਣੇ, ਪੁੰਨ ਵਾਲਾ ਕੰਮ ਹੈ ਜੀ।
ਸਾਰੇ ਰੇਲਵੇ ਨੂੰ ਪਤਾ।
ਹੁਣ ਚਲਾ ਗਿਆ, ਹੁਣ ਕਿਹੜਾ ਰੋਟੀ ਮੰਗਣੀ ਉਹਨੇ ਵਿਚਾਰੇ ਨੇ, ਚਲਾ ਗਿਆ ਜਿੱਥੇ ਜਾਣਾ ਜੀ। ਇਹ ਵੀ ਆਏ ਨੇ।
ਇਹਦੀ ਮਜਬੂਰੀ।
ਤੇ ਹਾਂ ਜੀ, ਮਜਬੂਰੀ ਹੈ। ਕਾਫੀ ਸਾਡੇ ਵੀਰ ਖੜ੍ਹੇ ਨੇ ਇੱਥੋਂ ਵੀ। ਤੇ ਤਸਵੀਰਾਂ ਅਸੀਂ ਭਾਖੜਾ ਨਹਿਰ ਦੀਆਂ ਦਿਖਾ ਰਹੇ ਹਾਂ, ਜਿਹੜੀ ਨੰਗਲ ਤੋਂ ਨਿਕਲਦੀ ਹੈ ਰੰਗੀਲਪੁਰ ਦੇ ਕੋਲ, ਜਿੱਥੇ ਬਾਬਾ ਜੀ ਦੀ ਜਗ੍ਹਾ ਹੈ, ਲਖਮੀਪੁਰ ਪਿੰਡ ਦੇ ਕੋਲ ਜਿੱਥੇ ਪੀਰ ਬਾਬੇ ਦੀ ਜਗ੍ਹਾ ਹੈ, ਉੱਥੋਂ ਇਹ ਡੈੱਡ ਬੋਡੀ ਹੁਣੇ ਹੁਣ। ਇਹਨਾਂ ਗੋਤਾਖੋਰਾਂ ਨੂੰ ਵੀ ਸਲਾਮ ਹੀ ਕਰਨਾ ਬਣਦਾ ਹੈ। ਚਲੋ, ਇਹ ਮੈਨੂੰ ਇਹਨਾਂ ਦੱਸਿਆ ਹੁਣ, ਤੇ ਕਹਿੰਦੇ ਅਸੀਂ ਕਈ ਵਾਰ ਕਈਆਂ ਕੋਲ ਹੁੰਦਾ ਹੈ, ਕਈਆਂ ਕੋਲ ਨਹੀਂ ਹੁੰਦਾ, ਜਿਸ ਤਰ੍ਹਾਂ ਦਾ ਬੰਦਾ ਹੁੰਦਾ ਉਸ ਤਰ੍ਹਾਂ ਦਾ, ਕਿਉਂਕਿ ਡੈੱਡ ਬੋਡੀ ਤਾਂ ਹੁਣ ਕਰਨੀ ਹੁੰਦੀ ਹੈ। ਤੇ ਇਹ ਵੀ ਰਿਸਕ ਲੈਂਦੇ ਨੇ ਨਹਿਰ ਦੇ ਵਿੱਚ ਜਾਣਾ, ਥੱਲੇ ਉਤਰਨਾ, ਕਈ ਵਾਰ ਡੈੱਡ ਬੋਡੀ ਨੀਚੇ ਤੋਂ ਵੀ ਕੱਢ ਕੇ ਲਿਆਉਂਦੇ ਨੇ। ਤੇ ਇਹਨਾਂ ਵੀਰਾਂ ਨੂੰ ਵੀ ਸਲਾਮ ਕਰੋ। ਜੇ ਕਿਸੇ ਦੀ ਕੋਈ ਮਿਸ ਹੈਪਨ ਹੋਈ ਆ ਤਾਂ ਤੁਸੀਂ ਇਹ ਚਿਹਰੇ ਦੇਖ ਲਓ, ਇਹਨਾਂ ਦੇ ਨੰਬਰ ਤੁਹਾਨੂੰ ਭੇਜ ਦਿੱਤੇ ਨੇ ਤੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ।
ਐਡਰੈਸ ਪੂਰਾ ਹੈਗਾ RD 17 Ropar, ਉੱਚਾ ਪੁਲ ਦੇ ਥੱਲੇ।
ਠੀਕ ਹੈ।
ਖਵਾਜਾ ਪੀਰ ਦਾ ਮੰਦਿਰ ਬਣਿਆ ਵਾ, ਪੁਲਿਸ ਲਾਈਨ ਦੇ ਨਾਲ ਪੈ ਜਾਂਦਾ ਹੈ। ਇੱਧਰ ਪਿੰਡ ਪਿਉਰਾ ਲਖਮੀਪੁਰ ਦੇ ਨਾਲ ਹੈ।
ਹਾਂ ਜੀ, ਇੱਥੇ ਪੱਕੇ ਬੈਠੇ ਹੁੰਦੇ ਨੇ, ਮੈਂ ਥੋੜ੍ਹਾ ਜਿਹਾ ਦੂਰ ਹੈ, ਇੱਥੇ ਇੱਕ ਮੰਦਿਰ ਹੈ ਖਵਾਜਾ ਪੀਰ ਦਾ। ਤੇ ਹਾਂ ਜੀ, ਇੱਥੇ ਪੱਕੇ ਹੁੰਦੇ ਨੇ। ਤੇ ਹੁਣ ਇਹ ਡੈੱਡ ਬੋਡੀ ਲੈ ਕੇ ਜਾ ਰਹੇ ਨੇ, ਕੱਢਣਗੇ, ਉਸ ਤੋਂ ਬਾਅਦ ਜੋ ਵੀ ਹੋਇਆ।
ਲੰਬੜਦਾਰ ਪ੍ਰੇਮ ਵੀ ਆਇਆ ਵਾ।
ਜੀ।
ਇਹ ਲੰਬੜਦਾਰ ਆ ਪ੍ਰੇਮ।
ਹਾਂ ਜੀ।
ਸੈਨਪੁਰੇ ਦਾ।
ਜੀ।
ਇਹ ਵੀ ਇੱਥੇ ਹਾਜ਼ਰ ਹੋਏ ਵਾ, ਦੇਖ ਲਓ ਇਹਨਾਂ।
ਚਲੋ ਲੰਬੜਦਾਰ ਸਾਹਿਬ, ਚੰਗੀ ਗੱਲ ਤਾਂ ਨਹੀਂ ਖੁਦਕੁਸ਼ੀ ਕਰਨੀ, ਤੁਸੀਂ ਬਜ਼ੁਰਗ ਹੋ ਗਏ, ਬਥੇਰੇ ਮੌਕੇ ਆਉਂਦੇ ਜ਼ਿੰਦਗੀ 'ਚ।
ਦੁੱਖ ਤਕਲੀਫ ਝੱਲਣੇ ਪੈਂਦੇ।
ਦੁੱਖ ਸੁੱਖ, ਹਾਂ, ਗਰੀਬੀ ਅਮੀਰੀ ਝੱਲਣੀ ਪੈਂਦੀ।
ਗਰੀਬੀ ਤੇ ਅਮੀਰੀ।
ਉਹ ਤਾਂ ਝੱਲਣੀ।
ਮਰਨੇ ਨਾਲ ਮਸਲਾ ਹੱਲ ਨਹੀਂ ਹੁੰਦਾ ਕੋਈ ਵੀ।
ਹਾਂ ਜੀ।
ਮਰਨੇ ਨਾਲੋਂ ਮਸਲਾ ਹੱਲ ਨਹੀਂ ਹੁੰਦਾ ਕੋਈ ਵੀ, ਅਗਰ ਜੇ ਕੋਈ
ਜੇ ਕੋਈ ਤਕਲੀਫ ਆ, ਪੁੱਛ ਕੇ ਦੱਸੋ ਬੰਦੇ।
ਹੁਣ ਤਾਂ ਜੀ ਅਸੀਂ ਇਹ ਲੱਭ ਲਿਆ, ਚਲੋ ਤਾਜ਼ਾ ਮਿਲ ਗਿਆ।
ਹੱਲ ਹੋ ਜਾਂਦਾ।
10-10 ਦਿਨ ਭੱਜਣਾ ਪੈਂਦਾ, 8-8 ਦਿਨ ਭੱਜਣਾ ਪੈਂਦਾ, 25-25, 30-30, 40-40, 50-50 ਹਜ਼ਾਰ ਲੱਗ ਜਾਂਦਾ।
ਕਦੋਂ ਮਾਰੀ ਸੀ ਛਾਲ, ਕਦੋਂ ਮਾਰੀ ਸੀ?
ਸਾਨੂੰ ਪਤਾ ਹੀ ਨਹੀਂ ਛਾਲ ਮਾਰੀ।
ਅੱਛਾ, ਤੁਹਾਨੂੰ ਨਹੀਂ ਪਤਾ ਕਦੋਂ ਮਾਰੀ ਹੈ?
ਪਤਾ, ਅਸੀਂ ਚੌਂਕੀ ਗਏ ਆ ਵੀ ਸਾਡਾ ਬੰਦਾ ਨਾ ਆਟੋ 'ਚ ਹੈ ਨਹੀਂ।
ਜੀ।
ਉਹ ਕਹਿੰਦੇ ਵੀ ਤੁਸੀਂ ਦੇਖ ਲਓ, ਹਜੇ ਰਿਪੋਰਟ ਨਾ ਲਿਖਾਓ, ਵੀ ਦੇਖ ਲਓ, ਥੋੜ੍ਹਾ ਲੱਭ ਲਓ। ਫਿਰ ਅਸੀਂ ਕੱਲ੍ਹ ਦੇ ਲੱਭ ਰਹੇ ਹਾਂ।
ਕੱਲ੍ਹ ਸ਼ਾਮ ਨੂੰ ਇਹਦੀ ਝਾਲ ਦੇ ਉੱਪਰ ਚੱਪਲਾਂ ਪਈ ਤੀਆਂ, ਸਾਡੇ ਮੁੰਡੇ ਨੇ ਦੱਸਿਆ ਤਾ।
ਜੀ।
ਉਹਨਾਂ ਨੇ ਦੱਸਿਆ ਕਿ ਚੱਪਲਾਂ ਦਾ ਜੋੜਾ ਉੱਪਰ ਪਿਆ ਥਾ।
ਜੀ।
ਹੋ ਸਕਦਾ ਮੈਂ ਕਿਹਾ ਵੀ ਆਪਣੇ ਲੋਕਲ ਇੱਥੇ ਰੋਪੜ ਦਾ ਕਿਤੇ ਦਾ ਹੋਣਾ। ਜਦ ਮੈਂ ਸਿਟੀ ਫੋਨ ਕਰਿਆ ਤੇ ਨਾਲ ਇਹ ਬੈਠੇ ਤੇ ਬਰੋਬਰੇ। ਉਹਨਾਂ ਮੁਨਸ਼ੀ ਨੇ ਕਿਹਾ ਵੀ ਇਹ ਸਦਾਵਰਤ ਦੇ ਮੁੰਡਾ ਹੈ, ਵੀ ਇੱਥੇ ਬੰਦੇ ਬੈਠੇ ਆ, ਇਹਨਾਂ ਦਾ ਨਾਮ ਲਿਆ। ਮੈਂ ਕਿਹਾ ਫਿਰ ਉਹੀ ਹੋਣਾ।
ਚਲੋ, ਸਾਨੂੰ ਸੂਚਨਾ ਦੇ ਦਿਆ ਕਰੋ, ਕਿਉਂਕਿ ਇੱਕ ਭੰਗਾਲੇ ਦੀ ਸਾਡੇ ਲੜਕੀ ਮਰੀ ਸੀ, ਤੁਸੀਂ ਜਦੋਂ ਉੱਥੇ ਗਏ ਸੀ ਹਨਾ, ਇਹ ਗਏ ਸੀ ਤੇ ਉਦੋਂ ਅਸੀਂ ਖਬਰ ਨਸ਼ਰ ਕੀਤੀ ਸੀ।
ਅਸੀਂ ਗਏ ਤੇ ਸਾਰੇ।
ਖਬਰ ਪ੍ਰਦਰਸ਼ਨ ਹੋਣ ਤੋਂ 10 ਮਿੰਟ ਬਾਅਦ ਹੀ ਉਹਦੀ ਪਛਾਣ ਹੋ ਗਈ ਤੇ ਭੰਗਾਲੇ ਤੋਂ ਪਹੁੰਚ ਗਏ ਸੀ ਉਹ ਸਾਰੇ। ਤੇ ਥੋੜਾ ਬਹੁਤਾ ਫਰਕ ਹੁੰਦਾ ਹੈ ਮੀਡੀਆ ਦਾ, ਤੇ ਸਾਨੂੰ ਵੀ ਖਬਰ ਦੇ ਦਿਆ ਕਰੋ। ਤੇ ਇਹਨਾਂ ਦਾ ਵੀ ਧੰਨਵਾਦ।
ਦੇ ਅਗਲੋਂ ਵੀ ਖਬਰ ਦੇ।
ਤੇ ਸਾਡੀ ਭੈਣ ਦਾ ਵੀ ਹੁਣ ਉਹਨਾਂ ਦੀ ਡੈੱਡ ਬੋਡੀ ਲੈ ਕੇ ਜਾਣਗੇ, ਸਪੁਰਦ ਕਰ ਦੇਣਗੇ। ਸਤਿ ਸ਼੍ਰੀ ਅਕਾਲ ਦੋਸਤੋ।